ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਦੀ ਜਿੱਤ ਪੱਕੀ ਹੋ ਚੁੱਕੀ ਹੈ। ਸੰਗਰੂਰ ਤੋਂ ਹੌਟ ਸੀਟ ਜਿਹੜੀ ਕਿ ਸੀਐਮ ਭਗਵੰਤ ਮਾਨ ਦਾ ਗੜ੍ਹ ਜਿਹੜਾ ਕਿ ਮੰਨਿਆ ਜਾਂਦਾ ਸੰਗਰੂਰ, ਸੋ ਜਿੱਤ ਪੱਕੀ ਹੋ ਗਈ ਹੈ ਮੀਤ ਹੇਅਰ ਦੀ। ਪਰਿਵਾਰ ਵਾਲਿਆਂ ਨੇ ਲੱਡੂ ਵੰਡ ਕੇ ਮਨਾਇਆ ਜਿੱਤ ਦਾ ਜਸ਼ਨ। ਘਰ ਦੇ ਬਾਹਰ ਪਾਰਟੀ ਵਰਕਰਾਂ ਤੇ ਸਮਰਥਕਾਂ ਦਾ ਵੱਡਾ ਇਕੱਠ ਵੀ ਹੋਇਆ ਹੈ। ਸੋ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਦੀ ਜਿੱਤ ਜਿਹੜੀ ਕਿ ਪੱਕੀ ਹੋ ਚੁੱਕੀ ਹੈ, ਐਲਾਨੇ ਗਏ ਨੇ। ਸੰਗਰੂਰ ਤੋਂ ਰਾਹਤ ਮਿਲੀ Aam Aadmi Party ਨੂੰ। ਗੁਰਮੀਤ ਸਿੰਘ ਮੀਤ ਹੇਅਰ ਜੋ ਕਿ ਬੜਾ ਹੀ ਤਾਬੜਤੋੜ ਤਰੀਕੇ ਦੇ ਨਾਲ ਚੋਣ ਪ੍ਰਚਾਰ ਕੀਤਾ ਗਿਆ ਸੀ, ਸ਼ਾਨਦਾਰ ਲੀਡ ਦੇ ਨਾਲ ਮੀਤ ਹੇਅਰ ਵੀ ਇਹ ਲੋਕ ਸਭਾ ਚੋਣਾਂ ਦੀ ਸੀਟ ਜਿਹੜੀ ਕਿ ਜਿੱਤ ਚੁੱਕੇ ਨੇ। ਸੋ ਪਰਿਵਾਰ ਵਾਲਿਆਂ ਨੇ ਲੱਡੂ ਵੰਡ ਕੇ ਜਸ਼ਨ ਮਨਾਇਆ ਇਸ ਜਿੱਤ ਦਾ। ਘਰ ਦੇ ਬਾਹਰ ਪਾਰਟੀ ਵਰਕਰਾਂ ਤੇ ਸਮਰਥਕਾਂ ਦਾ ਇੱਕ ਵੱਡਾ ਇਕੱਠ ਵੀ ਜਿਹੜਾ ਕਿ ਦੇਖਿਆ ਜਾ ਸਕਦਾ ਹੈ। ਵੱਡਾ ਇਕੱਠ ਪਹੁੰਚ ਚੁੱਕਿਆ ਹੈ ਗੁਰਮੀਤ ਸਿੰਘ ਮੀਤ ਹੇਅਰ ਨੂੰ ਵਧਾਈਆਂ ਦੇਣ ਦੇ ਲਈ। ਸੋ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਦੀ ਜਿੱਤ ਪੱਕੀ ਹੋ ਚੁੱਕੀ ਹੈ, Aam Aadmi Party ਦੇ ਲਈ ਵੱਡੀ ਰਾਹਤ। ਸੋ ਪਰਿਵਾਰ ਵਾਲਿਆਂ ਦੇ ਵੱਲੋਂ ਲੱਡੂ ਵੰਡ ਕੇ ਜਿੱਤ ਮਨਾਈ ਜਾ ਰਹੀ ਹੈ, ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਘਰ ਦੇ ਬਾਹਰ ਵੱਡਾ ਇਕੱਠ ਹੋਇਆ ਵਰਕਰਾਂ ਤੇ ਪਾਰਟੀ ਦੇ ਸਮਰਥਕਾਂ ਦਾ। ਸੋ ਵੱਡਾ ਇਕੱਠ, ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਦੀ ਜਿੱਤ ਪੱਕੀ ਹੋ ਚੁੱਕੀ ਹੈ। ਤੇ ਉੱਥੇ ਹੀ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਜੋ ਕਿ ਜਲੰਧਰ ਤੋਂ ਚੋਣ ਮੈਦਾਨ 'ਚ ਉਤਰੇ ਸਨ, ਉਹਨਾਂ ਦੀ ਜਿੱਤ ਵੀ ਜਿਹੜੀ ਕਿ ਐਲਾਨੀ ਗਈ ਹੈ, ਜਿੱਤ ਚੁੱਕੇ ਨੇ ਚਰਨਜੀਤ ਸਿੰਘ ਚੰਨੀ। ਸੋ ਪਾਰਟੀ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਹੈ, ਜਸ਼ਨ ਮਨਾਇਆ ਜਾ ਰਿਹਾ, ਲੱਡੂ ਵੰਡੇ ਜਾ ਰਹੇ ਨੇ। ਸੋ ਤਕਰੀਬਨ ਇਹ ਜਿਹੜੀ ਕਿ ਹੌਟ ਸੀਟਾਂ ਸੀਗੀਆਂ, ਸੰਗਰੂਰ ਹੌਟ ਸੀਟ ਸੀ, ਜਲੰਧਰ ਹੌਟ ਸੀਟ ਸੀ। ਸੋ ਘਰ ਦੇ ਬਾਹਰ ਪਾਰਟੀ ਵਰਕਰ ਅਤੇ ਸਮਰਥਕ ਪਹੁੰਚੇ ਨੇ। ਵੱਡਾ ਇਕੱਠ ਹੈ ਜਿਹੜਾ ਕਿ ਗੁਰਮੀਤ ਸਿੰਘ ਮੀਤ ਹੇਅਰ ਦੀ ਜਿੱਤ ਨੂੰ ਮਨਾਉਣ ਦੇ ਲਈ ਪਹੁੰਚੇ ਨੇ। ਵੱਡੀ ਖਬਰ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਦੀ ਵੱਡੀ ਜਿੱਤ ਜਿਹੜੀ ਕਿ ਦਰਜ ਕਰ ਲਈ ਗਈ ਹੈ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ। ਸੰਗਰੂਰ ਜਿਹੜੀ ਕਿ ਹੌਟ ਸੀਟ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਰਿਵਾਰ ਵਾਲਿਆਂ ਨੇ ਲੱਡੂ ਵੰਡ ਕੇ ਜਿੱਤ ਦਾ ਜਸ਼ਨ ਮਨਾਇਆ, ਪਾਰਟੀ ਵਰਕਰ ਪਹੁੰਚੇ ਹੋਏ ਨੇ। ਇੱਕ ਵੱਡਾ ਇਕੱਠ ਜਿਹੜਾ ਕਿ ਦੇਖਿਆ ਜਾ ਸਕਦਾ ਹੈ। ਇਸ ਮੀਤ ਹੇਅਰ ਜਿਹੜੇ ਕਿ ਮੰਤਰੀ ਵੀ ਨੇ ਪੰਜਾਬ ਸਰਕਾਰ ਦੇ ਵਿੱਚ, ਉਹਨਾਂ ਨੂੰ ਟਿਕਟ ਦਿੱਤੀ ਸੀ ਸੰਗਰੂਰ ਤੋਂ। ਸੰਗਰੂਰ ਜਿਹੜਾ ਕਿ ਬੇਹੱਦ ਹੌਟ ਸੀਟ ਮੰਨੀ ਜਾਂਦੀ ਹੈ। ਸੋ ਬਾਕੀ ਜਿਹੜੇ ਕਿ ਉਮੀਦਵਾਰ ਨੇ ਉਹ ਹਾਰ ਚੁੱਕੇ ਨੇ। ਗੁਰਮੀਤ ਸਿੰਘ ਮੀਤ ਹੇਅਰ ਜੋ ਕਿ ਜਿੱਤੇ ਨੇ, ਪਰਿਵਾਰ ਵਾਲਿਆਂ ਨੇ ਲੱਡੂ ਵੰਡੇ ਨੇ, ਜਿੱਤ ਦਾ ਜਸ਼ਨ ਮਨਾਏ ਜਾ ਰਹੇ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਇਸ ਵੇਲੇ ਦੀਆਂ, ਜਿੱਥੇ ਕਿ ਜਿੱਤ ਦੀ ਖੁਸ਼ੀ ਮਨਾਈ ਜਾ ਰਹੀ ਹੈ। ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਦੀ ਜਿੱਤ ਹੈ ਜਿਹੜੀ ਕਿ ਉਹ ਪੱਕੀ ਹੋਈ ਹੈ। ਸੋ ਬਾਕੀ ਜਿਹੜੇ ਕਿ ਉਮੀਦਵਾਰ ਨੇ, ਗੱਲ ਕਰੀਏ ਸੰਗਰੂਰ ਤੋਂ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਉਹ ਹਾਰ ਚੁੱਕੇ ਨੇ।
ਧੰਨਵਾਦ ਕਰਦਾ, ਉੱਥੇ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੇ ਵੱਲੋਂ ਪਹਿਲਾਂ ਵੀ ਚਾਹੇ ਮੈਂ ਐਮਐਲਏ ਰਿਹਾ, ਮੰਤਰੀ ਰਿਹਾ, ਮਿਹਨਤ ਕੀਤੀ ਹੈ ਤੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ। ਤੇ ਅੱਜ ਵੀ ਮੈਂ ਸਾਰਿਆਂ ਨਾਲ ਵਾਅਦਾ ਕਰਦਾ ਕਿ ਮੈਂ ਲੋਕਾਂ ਦੀਆਂ ਉਮੀਦਾਂ ਤੇ ਜਿਹੜੀਆਂ ਉਮੀਦਾਂ ਰੱਖ ਕੇ ਮੈਨੂੰ ਵੋਟਾਂ ਪਾਈਆਂ, ਮੈਂ ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼
ਜਦੋਂ ਤੋਂ ਸਵੇਰ ਦੇ ਰੁਝਾਨ ਆਏ ਨੇ, ਲਗਾਤਾਰ ਲੀਡ ਚੱਲ ਰਹੀ ਹੈ।
ਦੇਖੋ, ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਵੀ ਭਾਈ ਇੱਕ ਪਾਸੜ ਜਿੱਤ ਹੈ ਜਿਹੜੀ ਸੰਗਰੂਰ ਤੋਂ Aam Aadmi Party ਜਿਹੜੀ ਆ ਦਰਜ ਕਰੂਗੀ। ਬੜਿਆਂ ਨੂੰ ਵਹਿਮ ਸੀ, ਇਹ ਕਿਹਾ ਸੀ ਭਾਈ ਜਿਨ੍ਹਾਂ ਨੂੰ ਵਹਿਮ ਹੈ ਨਹੀਂ VOTING ਵਾਲੇ ਦਿਨ ਨਿਕਲ ਜਾਣਗੇ, ਜਿਨ੍ਹਾਂ ਨੇ ਉਦੋਂ ਵੀ ਨਿਕਲੇ, ਕਿਹਾ ਸੀ ਭਾਈ ਚਾਰ ਤਰੀਕ ਨੂੰ ਕੱਢ ਦਾਂਗੇ। ਤੇ ਸੰਗਰੂਰ ਦੇ ਲੋਕਾਂ ਨੇ ਸਾਰਿਆਂ ਦੇ ਵਹਿਮ ਕੱਢਤੇ ਤੇ ਜਿਹੜਾ ਸੰਗਰੂਰ ਦਾ ਮੁੰਡਾ ਸੀ, ਇੱਥੋਂ ਦਾ ਜੰਮਿਆ ਪਲਿਆ, ਇੱਥੇ ਵੱਡਿਆ ਵੱਡਾ ਹੋਇਆ ਤੇ ਜਿਹਨੂੰ ਇੱਥੋਂ ਦੇ ਲੋਕਾਂ ਨੇ ਪਰਖਿਆ ਹੋਇਆ ਸੀ, ਤੇ ਲੋਕਾਂ ਨੇ ਦੁਬਾਰਾ ਫਿਰ ਕਹਿ ਲਓ ਵੀ ਆਪਣੇ ਇਲਾਕੇ ਦਾ ਜਿਹੜਾ ਮੁੰਡਾ ਜਿਤਾਇਆ। ਤੇ ਮੈਂ ਸਾਰੇ ਸੰਗਰੂਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਤੇ ਸਾਰੇ ਆ ਸਾਡੀ ਸਾਰੀ ਟੀਮ ਦਾ, ਜਿਨ੍ਹਾਂ ਨੇ ਛਿਆਲੀ ਛਿਆਲੀ ਸੰਤਾਲੀ ਅੜਤਾਲੀ ਡਿਗਰੀ ਦੇ ਵਿੱਚ ਵੀ ਮਿਹਨਤ ਕੀਤੀ, ਪਿੰਡ ਡੋਰ ਟੂ ਡੋਰ ਕੀਤੇ, ਮੇਰੇ ਨਾਲ ਪ੍ਰਚਾਰ ਕੀਤਾ। ਇਹਨਾਂ ਦੀ ਮਿਹਨਤ ਨੂੰ ਜਿਹੜਾ ਫਲ ਆ ਉਹ ਲੱਗਿਆ।
ਬਾਈ।
ਉੱਥੇ Aam Aadmi Party ਜਿੱਤੂਗੀ ਜੀ।
ਸੋ ਮੀਤ ਹੇਅਰ ਨੇ ਵੱਲੋਂ ਜਿੱਤ ਦਰਜ ਕਰਵਾਈ ਗਈ ਹੈ ਸੰਗਰੂਰ ਲੋਕ ਸਭਾ ਸੀਟ ਤੋਂ। ਸੋ ਜਿੱਤ ਚੁੱਕੇ ਨੇ। ਸੋ ਪਾਰਟੀ ਵਰਕਰ ਸਭ ਜਿਹੜੇ ਕਿ ਪਹੁੰਚੇ ਨੇ ਉਹਨਾਂ ਦੇ ਘਰ, ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ, ਜਸ਼ਨ ਮਨਾਇਆ ਜਾ ਰਿਹਾ ਹੈ। ਸੋ ਪਰਿਵਾਰ ਵਾਲਿਆਂ ਦੇ ਵਿੱਚ ਬੇਹੱਦ ਖੁਸ਼ੀ।